ਲਾਈਵ ਅੱਜ ਗੱਲ ਕਰਾਂਗੇ ਕਣਕ ਬਾਰੇ ਤੇ ਕਣਕ ਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਜਿਹੜੀ ਕਿਹੜੀ ਦਿੱਕਤ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਉਹਦੀ ਅੱਗੇ ਜਾਣਕਾਰੀ ਦੇਵਾਂਗੇ। ਤੇ ਤੁਸੀਂ ਇਹ ਕਣਕ ਵੇਖ ਸਕਦੇ ਹੋ, ਇਹ ਕਣਕ ਅਕਤੂਬਰ ਦੇ ਮਹੀਨੇ ਦੇ ਵਿੱਚ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ ਤੇ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਮੀਂਹ ਪਿਆ ਸੀ, ਉਹਦੇ ਕਰਕੇ ਕਣਕ ਡਿੱਗ ਪਈ ਸੀ ਤੇ ਹੁਣ ਕਣਕ ਗੋਡਿਆਂ ਭਾਰ ਹੋਈ ਏ ਤੇ ਹੁਣ ਇਹ ਕਣਕ 'ਚ ਦਿੱਕਤ ਆ ਰਹੀ ਏ। ਦਿੱਕਤ ਤੁਹਾਨੂੰ ਦਿਖਾ ਦਿੰਦਾ, ਕਣਕ ਦੇ ਸਿੱਟੇ ਅੱਧੇ ਮਤਲਬ ਰਹਿ ਗਏ। ਇਹਨਾਂ ਦਾ ਰਹਿਣ ਦਾ ਕਾਰਨ ਆ ਕਿ ਇਹ ਕਿਸੇ ਪੰਛੀ ਨੇ ਜਾਂ ਕਿਸੇ ਚੂਹੇ ਨੇ ਖਾਧੇ। ਤੁਸੀਂ ਵੇਖ ਸਕਦੇ ਹੋ ਕਣਕ ਦੇ ਵਿੱਚ ਕੁੰਡੀਆਂ ਦੇ ਵਿੱਚ ਮਾਤਰ ਦੋ ਤਿੰਨ ਹੀ ਕੁੰਡੀਆਂ ਬਚੀਆਂ ਨੇ, ਬਾਕੀ ਸਾਰਾ ਇਹ ਖਾ ਗਏ ਨੇ। ਤੇ ਤੁਸੀਂ ਵੇਖ ਸਕਦੇ ਹੋ ਇਹ ਬੰਨੇ ਵੀ ਇਹ ਕਣਕ ਖਾਧੀ ਪਈ ਹੈ ਸਿੱਟਿਆਂ ਦੇ ਵਿੱਚੋਂ, ਚੈੱਕ ਕਰੋ ਜੀ। ਤੇ ਇਹ ਦਿੱਕਤ ਜ਼ਿਆਦਾ ਉੱਥੇ ਆਈ ਹੈ ਜਿੱਥੇ ਕਣਕ ਡਿੱਗੀ ਹੈ ਤੇ ਬਾਕੀ ਇਹ ਬੰਨੇ ਜਿੱਥੇ ਕਣਕ ਖਲੋਤੀ ਹੈ ਉੱਥੇ ਇਹ ਨਹੀਂ ਗੱਲ ਕੋਈ ਆਈ। ਤਾਂ ਤੁਸੀਂ ਆਹ ਵੇਖ ਸਕਦੇ ਹੋ ਤਾਂ ਕੁੰਡੀਆਂ ਦੇ ਵਿੱਚ ਦਾਣੇ ਕੋਈ ਵੀ ਕੋਈ ਕੁੰਡੀ ਨਹੀਂ ਬਚੀ ਜਿਹਦੇ ਵਿੱਚ ਦਾਣੇ ਪੈਣੇ ਸੀ, ਇਹ ਸਾਰੇ ਖਾ ਗਿਆ ਵਾ। ਇਹ ਖਾਧੇ ਮੇਰੇ ਹਿਸਾਬ ਦੇ ਨਾਲ ਚੂਹੇ ਨੇ ਤੇ ਕਿਉਂਕਿ ਕਣਕ ਡਿੱਗ ਪਈ ਹੈ ਤੇ ਚੂਹਾ ਕਿਤੇ ਕਿਤੇ ਮਤਲਬ ਹੈ ਹੋ ਸਕਦਾ ਵਾ, ਜਿਹਦੇ ਕਰਕੇ ਰਾਤ ਨੂੰ ਇਹ ਹਮਲਾ ਕਰਦਾ ਵਾ ਤੇ ਡਿੱਗੀ ਕਣਕ 'ਤੇ ਹਮਲਾ ਕਰਦਾ ਵਾ। ਤਾਂ ਜੇ ਇਹ ਕੰਮ ਰਿਹਾ ਤਾਂ ਝਾੜ ਦੇ ਵਿੱਚ ਕਮੀ ਆ ਸਕਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਆਹ ਸਿੱਟੇ ਆ ਤੇ ਇਹਦੇ ਵਿੱਚ ਇਹਨੇ ਕਾਫੀ ਜ਼ਿਆਦਾ ਸਿੱਟੇ ਵਿੱਚੋਂ ਕੁੰਡੀਆਂ ਖਾ ਗਿਆ ਜਿਹਦੇ ਵਿੱਚ ਦਾਣੇ ਪੈਣੇ ਸੀ। ਤਾਂ ਤੁਸੀਂ ਵੇਖ ਸਕਦੇ ਹੋ ਤੇ ਇਹ ਕਣਕ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ ਅਕਤੂਬਰ ਦੇ ਮਹੀਨੇ ਦੇ ਵਿੱਚ ਤੇ ਕਣਕ ਅੱਜ ਤੋਂ ਜਿਹੜਾ ਛੇ ਸੱਤ ਦਿਨ ਪਹਿਲਾਂ ਮੀਂਹ ਪਿਆ ਸੀ ਤੇ ਉਹਦੇ ਕਰਕੇ ਇਹ ਡਿੱਗ ਪਈ ਸੀ ਤੇ ਡਿੱਗਣ ਕਰਕੇ ਹੁਣ ਇਹ ਤੋੜੀਆਂ ਦੇ ਵਿੱਚ ਚੂਹਾ ਪੈ ਗਿਆ ਵਾ। ਹੁਣ ਇਹਨੂੰ ਪਾਣੀ ਵੀ ਨਹੀਂ ਲਾ ਸਕਦੇ ਕਿਉਂਕਿ ਕਣਕ ਪੱਕਣ ਕਿਨਾਰੇ ਆ। ਜੇ ਪਾਣੀ ਵੀ ਲਾਇਆ ਤੇ ਕਣਕ ਜਿਹੜੀ ਖਲੋਤੀ ਹੈ ਉਹ ਵੀ ਡਿੱਗ ਪਏਗੀ, ਪਾਣੀ ਨਾਲ ਹੋਰ ਮਤਲਬ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਸੋ ਚੂਹੇ ਦਾ ਜੇ ਤੁਹਾਨੂੰ ਕੋਈ ਇਲਾਜ ਪਾਣੀ ਤੋਂ ਬਿਨਾਂ ਹੋਏ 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 ਤਾਂ ਤੁਸੀਂ ਦੱਸ ਸਕਦੇ ਹੋ ਕਮੈਂਟ ਦੇ ਵਿੱਚ। ਤੇ ਤੁਸੀਂ ਆਹ ਵੇਖ ਸਕਦੇ ਹੋ ਕਣਕ ਦੇ ਸਿੱਟੇ ਤੇ ਲਗਭਗ ਖਾਧੇ ਹੀ ਗਏ ਨੇ। ਚੈੱਕ ਕਰੋ ਕਿ ਕਣਕ ਦਾ ਸਿੱਟਾ ਜਿਹੜਾ ਇੱਕ ਦੋ ਕੁੰਡੀਆਂ ਥੱਲੇ ਬਚੀ, ਬਾਕੀ ਸਾਰੇ ਖਾ ਗਿਆ ਵਾ। ਸੋ ਲਾਈਵ ਹੋਏ ਆ ਤਾਂ ਜਿਹੜੀ ਖਲੋਤੀ ਕਣਕ ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕੋਈ ਦਿੱਕਤ ਨਹੀਂ ਹੈ, ਕੋਈ ਕਮੀ ਪੇਸ਼ੀ ਨਹੀਂ ਹੈ ਤੇ ਜਿੱਥੇ ਕਣਕ ਡਿੱਗੀ ਉੱਥੇ ਇਹ ਪ੍ਰੋਬਲਮ ਆ ਰਹੀ ਹੈ। ਤੇ ਕਣਕ ਡਿੱਗ ਪਈ ਸੀ ਤੇ ਹੁਣ ਇਹ ਕਣਕ ਗੋਡਿਆਂ ਦੇ ਭਾਰ ਹੋਈ ਹੈ। ਤਾਂ ਤੁਸੀਂ ਇਹ ਵੀ ਸਿੱਟਾ ਵੇਖ ਸਕਦੇ ਹੋ ਕਿ ਇਹ ਵੀ ਇਹਦੇ ਵਿੱਚੋਂ ਵੀ ਕੁੰਡੀਆਂ ਵਿੱਚੋਂ ਦਾਣੇ ਖਾਧੇ ਨੇ। ਸੋ ਲਾਈਵ ਹੋਏ ਸੀ, ਤੁਹਾਨੂੰ ਲਾਈਵ ਜਾਣਕਾਰੀ ਦਿੱਤੀ ਹੈ ਕਿ ਕਣਕ ਦੇ ਵਿੱਚ ਇਹ ਦਿੱਕਤ ਆ ਰਹੀ ਹੈ ਤੇ ਜਿੱਥੇ ਕਣਕ ਖਲੋਤੀ ਹੈ ਉੱਥੇ ਕੋਈ ਗੱਲਬਾਤ ਨਹੀਂ ਹੈ ਤੇ ਜਿੱਥੇ ਕਣਕ ਧੌੜੀਆਂ 'ਚ ਡਿੱਗੀ ਹੈ ਤੇ ਉੱਥੇ ਇਹ ਕਮੀ ਆ ਰਹੀ, ਇਹ ਦਿੱਕਤ ਆ ਰਹੀ ਹੈ ਕਿ ਚੂਹਾ ਕਣਕ ਬਹੁਤ ਖਾ ਰਿਹਾ ਵਾ। ਪਹਿਲਾਂ ਇਹ ਰਾਤ ਨੂੰ ਹਮਲਾ ਹੁੰਦਾ ਵਾ, ਜੇ ਪੰਛੀ ਕੋਈ ਹਮਲਾ ਕਰਦਾ ਤਾਂ ਦਿਨੇ ਹਮਲਾ ਹੋਣਾ ਸੀ ਤੇ ਹੁਣ ਮੈਂ ਵਿੱਚ ਵੇਖਿਆ ਤੇ ਕੋਈ ਗੱਲਬਾਤ ਨਹੀਂ ਆਪਦੀ, ਰਾਤ ਨੂੰ ਹਮਲਾ ਕਰਦਾ ਵਾ, ਜਿਹਦੇ ਕਰਕੇ ਇਹ ਥੋੜ੍ਹੀ ਦਿੱਕਤ ਆਉਂਦੀ ਵੇਖਣ ਨੂੰ। ਸੋ ਇਹ ਚੂਹਾ ਹੀ ਹੈ ਤੇ ਚੂਹੇ ਦੇ ਕਾਰਨ ਇਹ ਕੁੰਡੀਆਂ ਦੇ ਵਿੱਚੋਂ ਦਾਣੇ ਖਾ ਰਿਹਾ। ਸੋ ਤੁਸੀਂ ਵੇਖ ਸਕਦੇ ਹੋ।
ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ। ਆਹ ਵੀ ਸਿੱਟਾ ਤੁਸੀਂ ਵੇਖ ਸਕਦੇ ਹੋ। ਸੋ ਤੁਸੀਂ ਵੇਖ ਸਕਦੇ ਹੋ, ਇਹ ਵੀ ਵਿੱਚੋਂ ਖਾਧਾ ਵਾ ਸਿੱਟੇ, ਤੇ ਆਹ ਵੀ ਇਸ ਬੰਨੇ ਤੁਸੀਂ ਵੇਖ ਸਕਦੇ ਹੋ, ਸਿੱਟੇ ਵਿੱਚੋਂ ਖਾਧੇ ਨੇ। ਤੇ ਆਹ ਵੀ ਵੇਖੋ ਜੀ, ਕਾਫੀ ਜ਼ਿਆਦਾ ਸਿੱਟੇ ਵਿੱਚੋਂ ਖਾ ਗਿਆ। ਲਗਭਗ ਇੱਕ ਦੋ ਕੁੰਡੀਆਂ ਹੀ ਬਚੀਆਂ, ਬਾਕੀ ਸਾਰੇ ਸਿੱਟੇ ਖਾ ਗਏ ਨੇ। ਤੇ ਕਣਕ ਡਿੱਗ ਪਈ ਸੀ, ਗੋਡਿਆਂ ਭਾਰ ਹੁਣ ਹੋਈ ਤੇ ਜਿਹਦੇ ਕਰਕੇ। ਸੋ ਧੰਨਵਾਦ ਤੁਹਾਡਾ ਲਾਈਵ ਜੁੜਨ ਲਈ।